ਜਲੰਧਰ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਇੱਕ ਖਤਰਨਾਕ ਗੈਂਗਸਟਰ ਅਜੇ ਸੁਨਿਆਰਾ ਨੂੰ ਉਸ ਦੇ ਤਿੰਨ ਹੋਰ ਸਾਥੀਆਂ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਗੈਂਗ ਦੇ ਚਾਰੇ ਮੈਂਬਰਾਂ ਤੋਂ ਦੋ ਮਾਊਜ਼ਰ ਆਟੋਮੈਟਿਕ, ਇੱਕ ਦੇਸੀ ਪਿਸਤੌਲ, ਕਾਰਤੂਸ, ਇੱਕ ਕਾਰ, ਦਾਤਰ ਅਤੇ ਨਸ਼ੀਲਾ ਪਾਊਡਰ ਬਰਾਮਦ ਕੀਤਾ ਹੈ। ਪੁਲਿਸ ਮੁਤਾਬਕ ਇਹ ਗੈਂਗ ਹਾਈਵੇ ਤੇ ਲੁੱਟਮਾਰ ਅਤੇ ਸੁਪਾਰੀ ਕਿਲਿੰਗ ਕਰਦਾ ਸੀ।
ਅਜੇ ਸੁਨਿਆਰਾ ਅਸੀਂ ਪਕੜਿਆ ਜੀ, who is a gangster, is a member of Bhalu gang ਕਹਿ ਸਕਦੇ ਹਾਂ ਜਾਂ ਇਹਦਾ ਆਪਣਾ ਹੀ ਭਾਲੂ ਦਾ ਐਸੋਸੀਏਟ ਹੈ basically, but he is leader of that gang. And ਇਹਦੇ ਉੱਤੇ ਤਿੰਨ ਕੇਸਿਸ 'ਚ ਸਾਡਾ ਪੀਓ ਹੈ ਐਂਡ ਦੋ ਕੇਸਿਸ 'ਚ ਇਹਦੇ ਵਾਰੰਟ ਜਾਰੀ ਹੋਏ ਹੋਏ ਨੇ, ਜਿਸ ਦੇ ਵਿੱਚ ਇਹਨੂੰ ਅਰੈਸਟ ਕਰਨਾ ਬਣਦਾ ਸੀ and we have arrested him. Along with him ਅਸੀਂ ਇਹਦੇ ਕੋਲ ਇੱਕ ਅਸੀਂ ਵੈਪਨ ਰਿਕਵਰ ਕੀਤਾ ਹੈ 315 ਬੋਰ ਦਾ। ਅਲੋਂਗ ਵਿਦ that ਤਿੰਨ ਹੋਰ ਮੁੰਡੇ ਇਹਦੇ ਗੈਂਗ ਦੇ ਮੈਂਬਰ ਜਿਹੜੇ ਕਿ ਆਲਰੇਡੀ ਇਕੱਠੇ ਹੋਏ ਸੀ। ਇਹ ਅਜੇ ਸੁਨਿਆਰਾ ਜਲੰਧਰ 'ਚ ਕਾਫੀ ਸਮੇਂ ਤੋਂ ਨਹੀਂ ਰਹਿ ਰਿਹਾ ਸੀ। He has come back with what intention, we don't know, but ਇਹ ਆਇਆ ਵਾਪਸ ਔਰ ਆ ਕੇ ਇਹਨੇ ਹੁਣ ਕੀ ਅੱਗੇ ਕਾਰਵਾਈ ਕਰਨੀ ਸੀ, ਜਿਹੜੇ ਇਹਨੇ ਮੁੰਡੇ ਇਕੱਠੇ ਕੀਤੇ ਤੇ ਉਹਨਾਂ ਕੋਲ ਤਿੰਨ ਵੈਪਨ ਰਿਕਵਰ ਹੋਏ ਤੇ ਇੱਕ ਵੱਡਾ ਹਾਦਸਾ, ਕੋਈ ਕ੍ਰਾਈਮ ਕਰਨ ਦੀ ਨੀਅਤ ਰੱਖਦੇ ਸੀਗੇ, ਜਿਸ ਨੂੰ ਕਿ I think ਅਸੀਂ ਰੋਕ ਲਿਆ ਇਹਨਾਂ ਦਾ।
ਗ੍ਰਿਫਤਾਰ ਕੀਤੇ ਗਏ ਇਨ੍ਹਾਂ ਆਰੋਪੀਆਂ 'ਚ ਦੋ ਸਕੇ ਭਰਾ ਵੀ ਨੇ, ਜਿਨ੍ਹਾਂ ਦਾ ਨਾਮ ਅਮਨਦੀਪ ਅਤੇ ਗਗਨਦੀਪ ਹੈ, ਜਿਨ੍ਹਾਂ 'ਚੋਂ ਇੱਕ ਮੈਡੀਕਲ ਸਿੱਖਿਆ ਅਤੇ ਦੂਸਰਾ ਵਕਾਲਤ ਦਾ ਵਿਦਿਆਰਥੀ ਹੈ। ਪਰ ਗਲਤ ਸੰਗਤ ਨੇ ਇਹਨਾਂ ਨੂੰ ਜੁਰਮ ਦੀ ਦੁਨੀਆ ਦੀ ਦਲਦਲ 'ਚ ਡੋਬ ਦਿੱਤਾ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ।